ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰੱਬ ਨੇ ਬਣਾਈਆਂ ਜੋੜੀਆਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਲਾਈਕ, ਕਮੈਂਟ, ਵੀਡੀਓ ਨੂੰ ਸ਼ੇਅਰ ਕਰੋ। ਚੈਨਲ ਤੇ ਅੱਜ ਦੀ ਪਹਿਲੀ ਪ੍ਰੋਫਾਈਲ। ਨਾਮ ਕੌਰ, ਲੜਕੀ ਨਿਊਜ਼ੀਲੈਂਡ ਸਿਟੀਜ਼ਨ, ਉਮਰ 32 ਸਾਲ, ਹਾਈਟ 5 ਫੁੱਟ 3 ਇੰਚ, ਕਾਸਟ ਜੱਟ ਸਿੱਖ, ਪੜ੍ਹਾਈ ਪਲੱਸ 2, ਮੈਡੀਕਲ ਤੇ double degree BA LLB New Zealand university ਤੋਂ ਕੀਤੀ। ਵਧੀਆ ਖਾਨਦਾਨੀ ਪਰਿਵਾਰ ਤੋਂ ਵਕੀਲ ਲੜਕੀ। ਮੰਗ ਖਾਨਦਾਨੀ ਪਰਿਵਾਰ ਤੋਂ ਵਧੀਆ ਪੜ੍ਹੇ ਲਿਖੇ ਲੜਕੇ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ +64 27 34 55 47 5। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਲੜਕਾ, ਜਨਮ ਤਰੀਕ 1990, ਹਾਈਟ 5 ਫੁੱਟ 7 ਇੰਚ, ਪੜ੍ਹਾਈ ਪਲੱਸ 2, ਏਰੀਆ ਸੰਗਰੂਰ, ਕਾਸਟ ਅਗਰਵਾਲ, ਕੰਮ ਕਰਿਆਨੇ ਦੀ ਦੁਕਾਨ, ਦੋ ਘਰ, ਰੈਂਟ ਇਨਕਮ। ਲੜਕੇ ਦਾ ਤਲਾਕ ਹੋਇਆ। ਮੰਗ ਘਰ ਸੰਭਾਲਣ ਲਈ ਘਰੇਲੂ ਲੜਕੀ ਦੀ ਲੋੜ ਹੈ। ਕਾਸਟ ਅਗਰਵਾਲ ਹੀ ਇਹਨਾਂ ਨੂੰ ਸੰਪਰਕ ਕਰਨ। ਏਰੀਆ ਸੰਗਰੂਰ ਦੇ ਨੇੜੇ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ। ਇਹਨਾਂ ਦਾ ਮੋਬਾਈਲ ਨੰਬਰ 97803 44574। ਦੂਜਾ ਮੋਬਾਈਲ ਨੰਬਰ 99141 98308। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਉਮਰ 32 ਸਾਲ, ਹਾਈਟ 6 ਫੁੱਟ, ਕਾਸਟ ਰਾਮਗੜ੍ਹੀਏ ਸਿੱਖ, ਏਰੀਆ ਮੋਹਾਲੀ, ਪੜ੍ਹਾਈ graduation in computer application diploma, ਕੰਮ ਪ੍ਰਾਈਵੇਟ ਜੌਬ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਤਲਾਕ ਜਾਂ ਵਿਧਵਾ ਹੋਵੇ, ਕੋਈ ਮੰਗ ਨਹੀਂ। ਪਟਿਆਲਾ, ਮੋਹਾਲੀ, ਰਾਜਪੁਰਾ, ਫਤਿਹਗੜ੍ਹ ਸਾਹਿਬ ਏਰੀਏ ਨੂੰ ਪਹਿਲ ਹੈ। ਇਹਨਾਂ ਦਾ ਮੋਬਾਈਲ ਨੰਬਰ 97804 22843। ਤੁਸੀਂ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਕੌਰ, ਜਨਮ ਤਰੀਕ ਮਾਰਚ 1998, ਹਾਈਟ 5 ਫੁੱਟ 4 ਇੰਚ, ਪੜ੍ਹਾਈ ਪਲੱਸ 2, ਕਾਸਟ ਜੱਟ ਸਿੱਖ, ਸ਼ਹਿਰ ਬਠਿੰਡਾ। ਲੜਕੀ ਦਾ ਤਲਾਕਸ਼ੁਦਾ, 8 ਦਿਨਾਂ ਦੇ ਤਲਾਕ ਹੋ ਗਿਆ। ਮੰਗ ਵਧੀਆ ਘਰ ਪਰਿਵਾਰ ਤੋਂ ਲੜਕੇ ਦੀ ਲੋੜ ਹੈ। ਜ਼ਮੀਨ 4 ਕਿੱਲੇ ਹੋਣ, ਲੜਕੇ ਦੀ ਉਮਰ 30 ਤੋਂ ਜ਼ਿਆਦਾ ਨਾ ਹੋਵੇ। ਏਰੀਆ ਬਠਿੰਡਾ, ਸ੍ਰੀ ਮੁਕਤਸਰ ਸਾਹਿਬ ਦੇ ਨੇੜੇ ਪਿੰਡਾਂ ਵਾਲੇ ਹੀ ਸੰਪਰਕ ਕਰਨ। ਇਹਨਾਂ ਦਾ ਮੋਬਾਈਲ ਨੰਬਰ 99887 43585। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ।
ਸੋਹਣਾ ਸੁਨੱਖਾ ਸਰਦਾਰ ਲੜਕਾ ਆਸਟ੍ਰੇਲੀਆ, ਜਨਮ ਤਰੀਕ 11/1997, ਹਾਈਟ 6 ਫੁੱਟ, ਕਾਸਟ ਜੱਟ ਸਿੱਖ, ਭੁੱਲਰ, ਏਰੀਆ ਤਰਨਤਾਰਨ, ਪੜ੍ਹਾਈ master in accounting, certificate 3 in automotive, ਕੰਮ ਟੈਕਨੀਸ਼ੀਅਨ। ਲੜਕਾ ਆਸਟ੍ਰੇਲੀਆ ਵਰਕ ਵੀਜ਼ੇ ਤੇ, ਪੀਆਰ ਲੱਗੀ ਹੋਈ। ਜ਼ਮੀਨ 9.5 ਏਕੜ 22 ਮਰਲੇ, ਕਮਰਸ਼ੀਅਲ ਪ੍ਰਾਪਰਟੀ। ਮੰਗ ਵਧੀਆ ਖਾਨਦਾਨੀ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਬੀਐਸਸੀ ਨਰਸਿੰਗ ਜਾਂ ਵਧੀਆ ਡਿਗਰੀ ਕੀਤੀ ਹੋਵੇ। ਲੜਕੀ ਦੀ ਉਮਰ 20 ਤੋਂ 26 ਦੇ ਵਿੱਚ ਹੋਵੇ, ਹਾਈਟ 5 ਫੁੱਟ 5 ਇੰਚ ਤੋਂ ਜ਼ਿਆਦਾ ਹੋਵੇ, ਲੜਕੀ ਸੋਹਣੀ ਸੁਨੱਖੀ ਹੋਵੇ। ਇਹਨਾਂ ਦਾ ਮੋਬਾਈਲ ਨੰਬਰ 9814564602। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਲੜਕਾ ਕੈਨੇਡਾ ਪੀਆਰ, ਜਨਮ ਤਰੀਕ 1993, ਹਾਈਟ 5 ਫੁੱਟ 5 ਇੰਚ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਕੰਮ ਡਰਾਈਵਰ ਕੈਨੇਡਾ, ਜ਼ਮੀਨ 3 ਕਿੱਲੇ। ਪਰਿਵਾਰ ਮੈਂਬਰ ਪਿਤਾ ਮਾਤਾ ਕੈਨੇਡਾ, ਯੂਐਸਏ ਦਾ 10 ਸਾਲ ਦਾ ਵੀਜ਼ਾ ਲੱਗਾ ਹੋਇਆ, ਇੱਕ ਭੈਣ ਯੂਐਸਏ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਦੁਆਬਾ ਮਾਝਾ ਏਰੀਏ ਤੋਂ ਹੋਵੇ। ਇਹਨਾਂ ਦਾ ਮੋਬਾਈਲ ਨੰਬਰ 9878567880। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਸੋਹਣਾ ਸੁਨੱਖਾ ਲੜਕਾ ਯੂਐਸਏ ਬੋਰਨ, ਉਮਰ 36 ਸਾਲ, ਹਾਈਟ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਕੰਮ ਆਪਣਾ ਬਿਜ਼ਨਸ, ਵਧੀਆ ਜੌਬ। ਪਰਿਵਾਰ ਮੈਂਬਰ ਮਾਤਾ ਪਿਤਾ, ਇੱਕ ਭੈਣ ਯੂਐਸਏ, ਆਪਣਾ ਘਰ। ਮੰਗ ਵਧੀਆ ਖਾਨਦਾਨੀ ਪਰਿਵਾਰ ਤੋਂ ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਦੀ ਲੋੜ ਹੈ। ਲੜਕੀ ਯੂਐਸਏ ਬੋਰਨ ਜਾਂ ਯੂਐਸਏ ਲੰਬੇ ਸਮੇਂ ਤੋਂ ਰਹਿੰਦੇ ਹੋਣ। ਇਹਨਾਂ ਦਾ ਮੋਬਾਈਲ ਨੰਬਰ, ਵਟਸਐਪ ਨੰਬਰ +1 559 930 5701। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਉਮਰ 38 ਸਾਲ, ਹਾਈਟ 5 ਫੁੱਟ 4 ਇੰਚ, ਪੜ੍ਹਾਈ 10ਵੀਂ ਪਾਸ, ਤਨਖਾਹ 21,000 ਪ੍ਰਤੀ ਮਹੀਨਾ, ਏਰੀਆ ਜਲਾਲਾਬਾਦ। ਪਰਿਵਾਰ ਮੈਂਬਰ ਮਾਤਾ, ਇੱਕ ਭਰਾ, ਦੋ ਭੈਣਾਂ ਮੈਰਿਡ। ਮੰਗ ਵਧੀਆ ਪਰਿਵਾਰ ਤੋਂ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 95926 84958। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਕੁਮਾਰ, ਜਨਮ ਤਰੀਕ 2/9/1982, ਹਾਈਟ 5 ਫੁੱਟ 4 ਇੰਚ, ਜਨਮ ਸਥਾਨ ਹਰਿਆਣਾ, ਸ਼ਹਿਰ ਜਲੰਧਰ ਰਹਿੰਦੇ, ਕਾਸਟ ਮਹਿਰਾ, ਪੜ੍ਹਾਈ 10ਵੀਂ ਪਾਸ, ਕੰਮ ਇਲੈਕਟ੍ਰੋਨਿਕ, ਤਨਖਾਹ 30,000 ਪ੍ਰਤੀ ਮਹੀਨਾ। ਪਰਿਵਾਰ ਮੈਂਬਰ ਮਾਤਾ, ਦੋ ਭਰਾ, ਦੋ ਭੈਣਾਂ ਮੈਰਿਡ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ।
ਇਹਨਾਂ ਦਾ ਮੋਬਾਈਲ ਨੰਬਰ 97793 64583। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਸਰਦਾਰ ਲੜਕਾ ਕੈਨੇਡਾ, ਜਨਮ ਤਰੀਕ 16/1/2004, ਹਾਈਟ 5 ਫੁੱਟ 6 ਇੰਚ, ਏਰੀਆ ਫਿਰੋਜ਼ਪੁਰ, ਪੜ੍ਹਾਈ ਪਲੱਸ 2, ਕੋਰਸ ਡਿਪਲੋਮਾ, ਕੈਨੇਡਾ। ਪਰਿਵਾਰ ਮੈਂਬਰ, ਪਿਤਾ ਦਾ ਬਿਜ਼ਨਸ, ਮਾਤਾ ਹਾਊਸਵਾਈਫ, ਇੱਕ ਭੈਣ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਕੈਨੇਡਾ ਪੀਆਰ ਹੋਵੇ, ਵਰਕ ਪਰਮਿਟ ਤੇ ਹੋਵੇ। ਕੈਨੇਡਾ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ। ਕੈਨੇਡਾ ਕੈਲਗਰੀ ਨੂੰ ਪਹਿਲ ਹੈ, ਇਹਨਾਂ ਦੀ ਕੋਈ ਮੰਗ ਨਹੀਂ ਹੈ। ਇਹਨਾਂ ਦਾ ਮੋਬਾਈਲ ਨੰਬਰ 95929 88525। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ 26/7/1996, ਹਾਈਟ 5 ਫੁੱਟ 9 ਇੰਚ, ਏਰੀਆ ਨਵਾਂਸ਼ਹਿਰ, ਕਾਸਟ ਸੈਣੀ, ਪੜ੍ਹਾਈ ਪਲੱਸ 2, ਜ਼ਮੀਨ 1 ਕਿੱਲਾ, ਕੰਮ ਪਲੰਬਰ, ਇਨਕਮ 50 ਤੋਂ 60 ਹਜ਼ਾਰ ਪ੍ਰਤੀ ਮਹੀਨਾ। ਪਰਿਵਾਰ ਮੈਂਬਰ, ਇੱਕ ਭੈਣ ਮੈਰਿਡ, ਇੱਕ ਭਰਾ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਦੀ ਕਾਸਟ ਸੈਣੀ, ਜੱਟ ਸਿੱਖ ਵਾਲੇ ਵੀ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ। ਇਹਨਾਂ ਦਾ ਮੋਬਾਈਲ ਨੰਬਰ 9851900016। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ 26/4/1997, ਹਾਈਟ 5 ਫੁੱਟ 11 ਇੰਚ, ਪੜ੍ਹਾਈ ਐਮਏ, ਕੰਮ ਆਰਮੀ ਦੇ ਵਿੱਚ, ਏਰੀਆ ਨਵਾਂਸ਼ਹਿਰ, ਕਾਸਟ ਜੱਟ ਸਿੱਖ ਮਾਨ। ਪਰਿਵਾਰ ਮੈਂਬਰ, ਪਿਤਾ ਗੌਰਮੈਂਟ ਜੌਬ ਤੋਂ ਰਿਟਾਇਰਮੈਂਟ, ਮਾਤਾ ਹਾਊਸਵਾਈਫ, ਇੱਕ ਭਰਾ ਕੈਨੇਡਾ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਜੌਬ ਕਰਦੀ ਹੋਵੇ, ਘਰ ਦਾ ਕੰਮ ਕਰਨ ਵਾਲੀ ਹੋਵੇ। ਇਹਨਾਂ ਦਾ ਮੋਬਾਈਲ ਨੰਬਰ 7986691697। ਇਹਨਾਂ ਦਾ ਦੂਜਾ ਮੋਬਾਈਲ ਨੰਬਰ 9465312053। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਕੁਮਾਰ, ਜਨਮ ਤਰੀਕ 23/8/1990, ਹਾਈਟ 5 ਫੁੱਟ 8 ਇੰਚ, ਜ਼ਿਲ੍ਹਾ ਲੁਧਿਆਣਾ, ਕਾਸਟ ਬਾਹਮਣ, ਪੜ੍ਹਾਈ ਬੀਟੈਕ, ਐਮਬੀਏ, ਕੰਮ ਕੰਪਨੀ ਵਿੱਚ ਮੈਨੇਜਰ ਲੁਧਿਆਣੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਜੌਬ ਕਰਦੀ ਹੋਵੇ, ਜਨਰਲ ਕਾਸਟ ਨੂੰ ਪਹਿਲ ਹੈ। ਇਹਨਾਂ ਦਾ ਮੋਬਾਈਲ ਨੰਬਰ 9781715013। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ।
ਨਾਮ ਸਿੰਘ, ਜਨਮ ਤਰੀਕ 10/9/1999, ਪੜ੍ਹਾਈ 10ਵੀਂ ਪਾਸ, ਕੰਮ ਇਲੈਕਟ੍ਰੋਨਿਕ ਵਰਕ, ਕਾਸਟ ਅਗਰਵਾਲ, ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 9463721918। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਸਾਡੇ ਦਿੱਤੇ ਹੋਏ ਵਟਸਐਪ ਨੰਬਰ ਤੇ ਤੁਸੀਂ ਆਪਣਾ ਪੂਰਾ ਬਾਇਓਡਾਟਾ ਭੇਜੋ। ਸਾਡਾ ਵਟਸਐਪ ਨੰਬਰ 9501592337।